ਵਡਹੰਸ ਮਹੱਲਾ ਤੀਜਾ। ਇਹੁ ਸਰੀਰੁ ਜਜਰੀ ਹੈ ਇਸ ਨੋ ਜਰੁ ਪਹੁਚੈ ਆਏ ॥ ਗੁਰਿ ਰਾਖੇ ਸੇ ਉਬਰੇ ਹੋਰੁ ਮਰਿ ਜੰਮੈ ਆਵੈ ਜਾਏ ॥ ਇਹੁ ਸਰੀਰੁ ਜਜਰੀ ਹੈ ਇਸ ਨੋ ਜਰੁ ਪਹੁਚੈ ਆਏ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ 584, 585 ਦੇ ਉੱਪਰ ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ ਕਿ ਇਹੁ ਸਰੀਰੁ ਜਜਰੀ ਹੈ, ਅਰਥਾਤ ਕਿ ਭਾਈ ਸਾਡਾ ਇਹ ਸਰੀਰ ਜਰਜਰਾ ਹੈ, ਭੁਰਭੁਰਾ ਹੈ। ਮਹਾਰਾਜ ਕਹਿੰਦੇ ਬੁੱਢਾ ਹੋ ਜਾਣ ਵਾਲਾ ਹੈ, ਨਾਸ਼ ਹੋ ਜਾਣ ਵਾਲਾ ਹੈ। ਔਰ ਇਸ ਨੂੰ ਜਰ ਪਹੁਚੈ ਆਏ, ਅਰਥਾਤ ਕਿ ਬੁਢਾਪੇ ਨੇ ਆ ਕੇ ਇਸ ਤਾਈਂ ਅੱਪੜ ਜਾਣਾ, ਪਹੁੰਚ ਜਾਣਾ, ਇਸ ਨੂੰ ਗ੍ਰਾਸ ਲੈਣਾ, ਇਸ ਨੂੰ ਆਪਣੀ ਗ੍ਰਿਫਤ ਦੇ ਵਿੱਚ ਕਰ ਲੈਣਾ। ਕਹਿੰਦੇ ਗੁਰ ਰਾਖੇ ਸੇ ਉਬਰੇ ਹੋਰੁ ਮਰਿ ਜੰਮੈ ਆਵੈ ਜਾਏ ॥ ਤੇ ਜਿਨ੍ਹਾਂ ਦੀ ਗੁਰੂ ਮਹਾਰਾਜ ਜੀਆਂ ਨੇ ਰੱਖਿਆ ਕਰਨੀ ਕੀਤੀ, ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰੇ ਉਬਰੇ ਅਰਥਾਤ ਬਚੇ ਹਨ। ਹੋਰੁ ਮਰਿ ਜੰਮੈ ਆਵੈ ਜਾਏ, ਤੇ ਹੋਰ ਸਾਰੇ ਮਹਾਰਾਜ ਕਹਿੰਦੇ ਜਿਹੜੇ ਨਿਗੁਰੇ ਨੇ, ਮਰਦੇ ਜੰਮਦੇ ਰਹਿੰਦੇ ਨੇ, ਆਉਂਦੇ ਜਾਂਦੇ ਰਹਿੰਦੇ ਹਨ। ਕਹਿੰਦੇ ਹੋਰੁ ਮਰਿ ਜੰਮਹਿ ਆਵਹਿ ਜਾਵਹਿ, ਅੰਤ ਗਏ ਪਛੁਤਾਵਹਿ, ਬਿਨੁ ਨਾਵੈ ਸੁਖ ਨਾ ਹੋਈ। ਐਥੈ ਕਮਾਵੈ ਸੋ ਫਲ ਪਾਵੈ, ਮਨਮੁਖ ਹੈ ਪਤਿ ਖੋਈ। ਹੋਰੁ ਮਰਿ ਜੰਮਹਿ ਆਵਹਿ ਜਾਵਹਿ, ਤੇ ਹੋਰ ਜਿਹੜੇ ਨਿਗੁਰੇ ਨੇ ਗੁਰੂ ਵਾਲਿਆਂ ਨੂੰ ਛੱਡ ਕੇ, ਮਹਾਰਾਜ ਕਹਿੰਦੇ ਉਹ ਮਰਦੇ ਰਹਿੰਦੇ ਨੇ, ਜੰਮਦੇ ਰਹਿੰਦੇ ਨੇ, ਆਉਂਦੇ ਜਾਂਦੇ ਰਹਿੰਦੇ ਹਨ। ਅੰਤ ਗਏ ਪਛੁਤਾਵਹਿ, ਤੇ ਅੰਤ ਵੇਲੇ ਝੂਰ ਕੇ ਜਾਂਦੇ ਨੇ, ਪਛਤਾ ਕੇ ਜਾਂਦੇ ਹਨ। ਔਰ ਮਹਾਰਾਜ ਕਹਿੰਦੇ ਬਿਨ ਨਾਵੈ ਸੁਖ ਨਾ ਹੋਈ, ਗੁਰੂ ਮਹਾਰਾਜ ਜੀਆਂ ਦੇ ਨਾਮ ਤੋਂ ਬਗੈਰ ਉਹਨਾਂ ਨੂੰ ਸੁੱਖ ਨਸੀਬ ਨਹੀਂ ਹੁੰਦਾ। ਕਹਿੰਦੇ ਐਥੈ ਕਮਾਵੈ ਸੋ ਫਲ ਪਾਵੈ, ਮਨਮੁਖ ਹੈ ਪਤਿ ਖੋਈ। ਐਥੈ ਕਮਾਵੈ, ਅਰਥਾਤ ਕਿ ਇੱਥੇ ਧਰਤੀ ਧਰਮਸਾਲ ਦੇ ਵਿੱਚ ਆ ਕੇ ਜਿਹੜੇ ਕਰਮਾਂ ਨੂੰ ਕਮਾਉਣਾ ਕਰਦੇ ਹਨ, ਭਾਈ ਉਸੇ ਤਰ੍ਹਾਂ ਦਾ ਹੀ ਫਲ ਪਾਉਂਦੇ ਹਨ, ਸੋ ਫਲ ਪਾਵੈ। ਕਹਿੰਦੇ ਮਨਮੁਖ ਹੈ ਪਤਿ ਖੋਈ, ਤੇ ਜਿਹੜੇ ਮਨਮੁਖ ਨੇ ਆਪ ਹੁਦਰੇ ਨਿਗੁਰੇ ਜਾਂ ਭੁੱਲੜ, ਉਹ ਆਪਣੀ ਪਤ ਗਵਾ ਕੇ ਜਾਂਦੇ ਹਨ, ਆਪਣੀ ਇੱਜ਼ਤ ਗਵਾਉਣੀ ਕਰਦੇ ਹਨ। ਕਹਿੰਦੇ ਜਮਪੁਰ ਘੋਰ ਅੰਧਾਰ ਮਹਾ ਗੁਬਾਰ, ਨਾ ਤਿੱਥੈ ਭੈਣ ਨਾ ਭਾਈ। ਇਹੁ ਸਰੀਰੁ ਜਜਰੀ ਹੈ ਇਸ ਨੋ ਜਰੁ ਪਹੁਚੈ ਆਈ।
ਜਮਪੁਰ ਘੋਰ ਅੰਧਾਰ, ਜਮਪੁਰੀ ਦੇ ਵਿੱਚ ਮਹਾਰਾਜ ਕਹਿੰਦੇ ਘੁੱਪ ਹਨੇਰਾ, ਅਗਿਆਨਤਾ ਰੂਪ, ਮਹਾ ਗੁਬਾਰ, ਬਹੁਤ ਵੱਡਾ ਗੁਬਾਰ ਹੈ ਮਹਾਰਾਜ ਕਹਿੰਦੇ, ਬੜਾ ਧੁੰਦੂਕਾਰ ਹੈ। ਕਹਿੰਦੇ ਨਾ ਤਿੱਥੈ ਭੈਣ ਨਾ ਭਾਈ। ਭਾਈ ਉੱਥੇ ਪਰਲੋਕ ਦੇ ਪੰਧ ਦੇ ਵਿੱਚ ਜਾਂ ਜਮਪੁਰੀ ਦੇ ਵਿੱਚ ਨਾ ਕੋਈ ਭੈਣ ਤੇ ਨਾ ਕਿਸੇ ਭਰਾ ਨੇ ਹੀ ਮਦਦਗਾਰ ਜਾਂ ਸਹਾਈ ਸਿੱਧ ਹੋਣਾ। ਕਹਿੰਦੇ ਇਹੁ ਸਰੀਰੁ ਜਜਰੀ ਹੈ ਇਸ ਨੋ ਜਰੁ ਪਹੁਚੈ ਆਈ। ਤੇ ਸਾਡਾ ਇਹ ਸਰੀਰ ਮਹਾਰਾਜ ਕਹਿੰਦੇ ਬੁੱਢਾ ਹੋ ਜਾਣ ਵਾਲਾ, ਨਾਸ਼ ਹੋ ਜਾਣ ਵਾਲਾ, ਬਿਨਸਣਹਾਰ ਹੈ। ਇਸ ਨੂੰ ਮਹਾਰਾਜ ਕਹਿੰਦੇ ਬੁਢਾਪੇ ਨੇ ਪਹੁੰਚ ਜਾਣਾ, ਇਹਦੇ ਤਾਈਂ ਆ ਕੇ ਇਹਨੂੰ ਗਰਸ ਲੈਣਾ, ਇਹਨੂੰ ਪਕੜ ਲੈਣਾ। ਕਹਿੰਦੇ ਕਾਇਆ ਕੰਚਨ ਤਾਂ ਥੀਐ ਜਾਂ ਸਤਿਗੁਰ ਲਏ ਮਿਲਾਏ। ਭ੍ਰਮ ਮਾਇਆ ਵਿੱਚੋਂ ਕਟੀਐ ਸੱਚੜੈ ਨਾਮ ਸਮਾਏ। ਕਾਇਆ ਕੰਚਨ ਤਾਂ ਥੀਐ, ਅਰਥਾਤ ਕਿ ਸਾਡੀ ਇਹ ਕਾਇਆ ਅਰਥਾਤ ਮਨੁੱਖਾ ਦੇਹੀ ਕੰਚਨ ਵੰਨੀ ਜਾਂ ਸੋਨੇ ਰੰਗੀ ਤਾਂ ਹੁੰਦੀ ਹੈ, ਸੋਨੇ ਵਰਗੀ ਸ਼ੁੱਧ ਤਾਂ ਹੁੰਦੀ ਹੈ। ਮਹਾਰਾਜ ਕਹਿੰਦੇ ਜਾਂ ਸਤਿਗੁਰ ਲਏ ਮਿਲਾਏ, ਜੇਕਰ ਸਤਿਗੁਰੂ ਪਾਤਸ਼ਾਹ ਤੁਰ ਉੱਠ ਕੇ ਆਪਣੇ ਚਰਨਾਂ ਦੇ ਨਾਲ ਮਿਲਾ ਲੈਣ ਤਾਂ ਮਹਾਰਾਜ ਕਹਿੰਦੇ ਭ੍ਰਮ ਮਾਇਆ ਵਿੱਚੋਂ ਕਟੀਐ ਸੱਚੜੈ ਨਾਮ ਸਮਾਏ। ਤੇ ਜੇਕਰ ਅਸੀਂ ਮਹਾਰਾਜ ਕਹਿੰਦੇ ਮਾਇਆ ਰੂਪੀ ਭਰਮ ਆਪਣੇ ਵਿੱਚੋਂ, ਆਪਣੇ ਅੰਦਰੋਂ ਅੰਤਸ਼ਕਰਨ ਦੇ ਵਿੱਚੋਂ ਕੱਟ ਦੇਵੀਏ ਤਾਂ ਮਹਾਰਾਜ ਕਹਿੰਦੇ ਸੱਚੜੈ ਨਾਮ ਸਮਾਏ, ਫਿਰ ਸੱਚੇ ਪਰਮੇਸ਼ਰ ਦੇ ਵਿੱਚ ਉਹਦੇ ਨਾਮ ਦੇ ਸਦਕਾ ਸਮਾਈ ਹੁੰਦੀ ਹੈ, ਲੀਨਤਾ ਹੁੰਦੀ ਹੈ। ਕਹਿੰਦੇ ਸੱਚਾ ਨਾਮ ਸਮਾਏ ਹਰ ਗੁਣ ਗਾਏ ਮਿਲ ਪ੍ਰੀਤਮ ਸੁਖ ਪਾਏ। ਸਦਾ ਆਨੰਦ ਰਹੈ ਦਿਨ ਰਾਤੀ ਵਿੱਚ ਹਉਮੈ ਜਾਏ। ਸੱਚਾ ਨਾਮ ਸਮਾਏ, ਜਿਹੜੇ ਸੱਚੇ ਪਰਮੇਸ਼ਰ ਦੇ ਵਿੱਚ ਉਹਦੇ ਨਾਮ ਦੇ ਸਦਕਾ ਸਮਾ ਜਾਂਦੇ ਹਨ। ਹਰ ਗੁਣ ਗਾਏ, ਉਹ ਹਰੀ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰਦੇ ਹਨ। ਔਰ ਮਹਾਰਾਜ ਕਹਿੰਦੇ ਮਿਲ ਪ੍ਰੀਤਮ ਸੁਖ ਪਾਏ, ਤੇ ਆਪਣੇ ਪ੍ਰੀਤਮ ਨੂੰ ਮਿਲ ਕੇ ਉਹ ਸੁੱਖਾਂ ਨੂੰ ਪਾਉਣਾ ਕਰਦੇ ਹਨ। ਕਹਿੰਦੇ ਸਦਾ ਆਨੰਦ ਰਹੈ ਦਿਨ ਰਾਤੀ ਵਿੱਚ ਹਉਮੈ ਜਾਏ। ਤੇ ਉਹ ਸਦਾ ਹੀ ਦਿਨ ਰਾਤ ਆਨੰਦ ਅਵਸਥਾ ਦੇ ਵਿੱਚ ਰਹਿਣਾ ਕਰਦੇ ਨੇ, ਖੁਸ਼ੀਆਂ ਖੇੜਿਆਂ 'ਚ ਰਹਿਣਾ ਕਰਦੇ ਹਨ। ਔਰ ਮਹਾਰਾਜ ਕਹਿੰਦੇ ਵਿੱਚ ਹਉਮੈ ਜਾਏ, ਉਹਨਾਂ ਦੇ ਵਿੱਚੋਂ ਹਉਮੈ ਹੰਕਾਰ ਘਮੰਡ ਗਰੂਰ ਜਾਂਦਾ ਰਹਿੰਦਾ ਹੈ। ਕਹਿੰਦੇ ਜਿਨੇ ਪੁਰਖੀ ਹਰ ਨਾਮ ਚਿਤ ਲਾਇਆ ਤਿਨ ਕੈ ਹਉ ਲਾਗੋ ਪਾਏ। ਕਾਇਆ ਕੰਚਨ ਤਾਂ ਥੀਐ ਜਾਂ ਸਤਿਗੁਰ ਲਏ ਮਿਲਾਏ।
ਜਿਨੀ ਪੁਰਖੀ ਹਰਿ ਨਾਮ ਚਿਤ ਲਾਇਆ, ਜਿਨ੍ਹਾਂ ਵੀ ਪੁਰਖਾਂ ਨੇ, ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਹਰੀ ਪਰਮੇਸ਼ਰ ਜੀ ਦੇ ਨਾਮ ਸਦਕਾ ਹਰੀ ਦੇ ਚਰਨਾਂ ਦੇ ਨਾਲ ਚਿੱਤ ਨੂੰ ਲਾਉਣਾ ਕੀਤਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਤਿਨ ਕੈ ਹਉ ਲਾਗੋ ਪਾਏ, ਤੇ ਮੈਂ ਉਹਨਾਂ ਦੇ ਪੈਰੀਂ ਲੱਗਣਾ ਕਰਾਂ, ਉਹਨਾਂ ਗੁਰਮੁਖਾਂ ਦੇ ਚਰਨੀਂ ਲੱਗਣਾ ਕਰਾਂ। ਕਹਿੰਦੇ ਕਾਇਆ ਕੰਚਨ ਤਾਂ ਥੀਐ ਜਾਂ ਸਤਿਗੁਰ ਲਏ ਮਿਲਾਏ। ਅਰਥਾਤ ਕਿ ਭਾਈ ਸਾਡੀ ਇਹ ਕਾਇਆ ਕੰਚਨ ਵਰਗੀ ਸ਼ੁੱਧ ਤਾਂ ਹੁੰਦੀ ਹੈ ਜੇਕਰ ਸਤਿਗੁਰੂ ਪਾਤਸ਼ਾਹ ਤੁਰ ਉੱਠ ਕੇ ਸਾਨੂੰ ਆਪਣੇ ਚਰਨਾਂ ਦੇ ਨਾਲ ਮਿਲਾ ਲੈਣ ਤਾਂ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਸੋ ਸੱਚਾ ਸੱਚ ਸਲਾਹੀਐ ਜੇ ਸਤਿਗੁਰ ਦੇ ਬੁਝਾਏ। ਬਿਨ ਸਤਿਗੁਰ ਭਰਮ ਭੁਲਾਣੀਆਂ ਕਿਆ ਮੋਹ ਦੇਸਨ ਆਗੈ ਜਾਏ। ਸੋ ਸੱਚਾ ਸੱਚ ਸਲਾਹੀਐ। ਉਹ ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਸੱਚਾ ਹੈ ਤੇ ਸਤ ਸਰੂਪ ਪਰਮੇਸ਼ਰ ਨੂੰ ਤਾਂ ਹੀ ਸਲਾਹੁਣਾ ਕਰੀਦਾ ਹੈ, ਤਾਂ ਹੀ ਵਡਿਆਉਣਾ ਕਰੀਦਾ ਹੈ ਜੇ ਸਤਿਗੁਰ ਦੇ ਬੁਝਾਏ, ਅਰਥਾਤ ਕਿ ਜੇਕਰ ਸਤਿਗੁਰੂ ਪਾਤਸ਼ਾਹ ਸੋਝੀ ਬਖਸ਼ਣ, ਬੁਝਾਰਤ ਬੁਝਾ ਦੇਣ ਤਾਂ। ਕਹਿੰਦੇ ਬਿਨ ਸਤਿਗੁਰ ਭਰਮ ਭੁਲਾਣੀਆਂ ਕਿਆ ਮੋਹ ਦੇਸਨ ਆਗੈ ਜਾਏ। ਬਿਨ ਸਤਿਗੁਰ ਭਰਮ ਭੁਲਾਣੀਆਂ, ਤੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਤੋਂ ਬਿਨਾਂ ਜੀਵ ਰੂਪੀ ਇਸਤਰੀਆਂ ਭਰਮਾਂ ਦੇ ਵਿੱਚ ਭੁਲਾਈਆਂ ਹੋਈਆਂ ਹਨ। ਔਰ ਐਸੀਆਂ ਭੁੱਲੜਾਂ ਮਹਾਰਾਜ ਕਹਿੰਦੇ ਕਿਆ ਮੋਹ ਦੇਸਨ ਆਗੈ ਜਾਏ, ਅੱਗੇ ਦਰਗਾਹ ਦੇ ਵਿੱਚ ਜਾ ਕੇ ਕਿਹੜਾ ਮੂੰਹ ਦੇਣਗੀਆਂ, ਕਿਹੜਾ ਮੂੰਹ ਵਿਖਾਉਣਗੀਆਂ, ਭਾਵ ਕਿ ਉਹਨਾਂ ਨੂੰ ਦਰਗਾਹ 'ਚ ਜਾ ਕੇ ਸ਼ਰਮਸਾਰ ਹੋਣਾ ਪਵੇਗਾ। ਕਹਿੰਦੇ ਕਿਆ ਦੇਨ ਮੋਹ ਜਾਏ ਅਵਗੁਣ ਪਛਤਾਏ ਦੁੱਖੋ ਦੁੱਖ ਕਮਾਏ। ਨਾਮ ਰਤਿਆਂ ਸੇ ਰੰਗ ਚਲੂਲਾ ਪਿਰ ਕੈ ਅੰਕ ਸਮਾਏ। ਕਿਆ ਦੇਨ ਮੋਹ ਜਾਏ, ਕਿਹੜਾ ਮੂੰਹ ਦੇਣਗੀਆਂ ਅੱਗੇ ਜਾ ਕੇ, ਕਿਹੜਾ ਮੂੰਹ ਵਿਖਾਉਣਗੀਆਂ। ਅਵਗੁਣ ਪਛਤਾਏ, ਅਰਥਾਤ ਕਿ ਔਗਣਾਂ ਕਰਕੇ, ਐਬਾਂ ਕਰਕੇ ਪਛਤਾਉਣਾ ਪਵੇਗਾ, ਝੂਰਨਾ ਪਵੇਗਾ। ਦੁੱਖੋ ਦੁੱਖ ਕਮਾਏ, ਤੇ ਨਾਮ ਨੂੰ ਵਿਸਾਰ ਕੇ ਦੁੱਖਾਂ ਹੀ ਦੁੱਖਾਂ ਨੂੰ ਕਮਾਉਣਾ ਕਰਦੀਆਂ ਹਨ ਉਹ। ਕਹਿੰਦੇ ਨਾਮ ਰਤੀਆਂ ਸਹਿ ਰੰਗ ਚਲੂਲਾ ਪਿਰ ਕੈ ਅੰਕ ਸਮਾਏ। ਤੇ ਜਿਹੜੀਆਂ ਹਰੀ ਪਰਮੇਸ਼ਰ ਦੇ ਨਾਮ ਦੇ ਵਿੱਚ ਰੰਗੀਆਂ ਹੋਈਆਂ ਹਨ, ਸੇ ਰੰਗ ਚਲੂਲਾ, ਉਹਨਾਂ ਨੂੰ ਨਾਮ ਰੂਪੀ ਪ੍ਰੇਮ ਰੂਪੀ ਗੂੜਾ ਲਾਲ ਰੰਗ ਚੜ੍ਹਦਾ। ਮਹਾਰਾਜ ਕਹਿੰਦੇ ਪਿਰ ਕੈ ਅੰਕ ਸਮਾਏ, ਤੇ ਉਹ ਪਤੀ ਪਰਮੇਸ਼ਰ ਵਾਹਿਗੁਰੂ ਦੀ ਗੋਦ ਦੇ ਵਿੱਚ ਸਮਾਈਆਂ ਰਹਿੰਦੀਆਂ ਹਨ।
ਤਿਸ ਜੇਵਡ ਅਵਰ ਨ ਸੂਝਈ ਕਿਸ ਆਗੈ ਕਹੀਐ ਜਾਏ। ਸੋ ਸੱਚਾ ਸੱਚ ਸਲਾਹੀਐ ਜੇ ਸਤਿਗੁਰ ਦੇ ਬੁਝਾਏ।
ਤਿਸ ਜੇਵਡ ਅਵਰ ਨ ਸੂਝਈ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਜਿੱਡਾ ਸਾਨੂੰ ਹੋਰ ਕੋਈ ਸੁੱਝਦਾ ਓੜਦਾ ਹੀ ਨਹੀਂ, ਦੀਂਹਦਾ ਹੀ ਨਹੀਂ। ਕਹਿੰਦੇ ਕਿਸ ਆਗੈ ਕਹੀਐ ਜਾਏ, ਅਰਥਾਤ ਕਿ ਫਿਰ ਭਲਾ ਕਿਹਦੇ ਅੱਗੇ ਜਾ ਕੇ ਕਹਿਣਾ ਕਰੀਏ, ਪੁਕਾਰ ਕਰਨੀ ਕਰੀਏ, ਅਰਦਾਸ ਬੇਨਤੀ ਜੋਦੜੀ ਜਾਂ ਫਰਿਆਦ ਕਰਨੀ ਕਰੀਏ।
ਕਹਿੰਦੇ ਸੋ ਸੱਚਾ ਸੱਚ ਸਲਾਹੀਐ ਜੇ ਸਤਿਗੁਰ ਦੇ ਬੁਝਾਏ। ਤੇ ਜੇਕਰ ਕਿਤੇ ਸਤਿਗੁਰੂ ਪਾਤਸ਼ਾਹ ਸਾਨੂੰ ਸੋਝੀ ਬਖਸ਼ਣ, ਬੁਝਾਰਤ ਬੁਝਾ ਦੇਣ, ਤੇ ਉਸ ਸੱਚੇ ਪਰਮੇਸ਼ਰ ਨੂੰ ਸੱਚ ਕਰਕੇ ਸਲਾਹੁਣਾ ਕਰੀਏ ਫੇਰ ਅਸੀਂ। ਸੋ ਅੱਗੋਂ ਆਪਣੇ ਬਚਨ ਦੇ ਅੰਤਮ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਿਨੇ ਸੱਚੜਾ ਸੱਚ ਸਲਾਹਿਆ ਹਉ ਤਿਨ ਲਾਗੋ ਪਾਏ। ਸੇ ਜਨ ਸੱਚੇ ਨਿਰਮਲੇ ਤਿਨ ਮਿਲਿਆ ਮਲ ਸਭ ਜਾਏ। ਜਿਨੇ ਸੱਚੜਾ ਸੱਚ ਸਲਾਹਿਆ, ਜਿਨ੍ਹਾਂ ਨੇ ਵੀ ਉਹ ਸੱਤ ਸਰੂਪ ਪਰਮੇਸ਼ਰ ਨੂੰ ਸੱਤ ਕਰਕੇ ਸਲਾਹੁਣਾ ਕੀਤਾ, ਸੱਤ ਕਰਕੇ ਵਡਿਆਉਣਾ ਕੀਤਾ, ਹਉ ਤਿਨ ਲਾਗੋਂ ਪਾਏ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮੈਂ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਪੈਰੀਂ ਲੱਗਣਾ ਕਰਾਂ, ਚਰਨੀਂ ਪੈਣਾ ਕਰਾਂ। ਕਹਿੰਦੇ ਸੇ ਜਨ ਸੱਚੇ ਨਿਰਮਲੇ ਤਿਨ ਮਿਲਿਆ ਮਲ ਸਭ ਜਾਏ। ਸੇ ਜਨ ਸੱਚੇ ਨਿਰਮਲੇ, ਉਹ ਜਨ ਅਥਵਾ ਹਰੀ ਦੇ ਦਾਸ ਗੁਰਮੁਖ ਗੁਰੂ ਪਿਆਰੇ ਸੱਚੇ ਤੇ ਨਿਰਮਲ ਨੇ, ਪਾਕ ਪਵਿੱਤਰ ਨੇ, ਸ਼ੁੱਧ ਨੇ, ਮੈਲ ਤੋਂ ਰਹਿਤ ਨੇ। ਤਿਨ ਮਿਲਿਆ ਮਲ ਸਭ ਜਾਏ, ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਮਿਲਿਆ ਮਹਾਰਾਜ ਕਹਿੰਦੇ ਸਾਰੀਆਂ ਮੈਲਾਂ ਜਾਂਦੀਆਂ ਰਹਿੰਦੀਆਂ ਨੇ, ਐਬਾਂ ਔਗੁਣਾਂ ਰੂਪੀ ਵਿਕਾਰਾਂ ਰੂਪੀ ਸਾਰੀਆਂ ਮੈਲਾਂ ਜਾਂਦੀਆਂ ਰਹਿੰਦੀਆਂ ਨੇ। ਕਹਿੰਦੇ ਤਿਨ ਮਿਲਿਆ ਮਲ ਸਭ ਜਾਏ, ਸੱਚੈ ਸਰਨਾਏ ਸੱਚੈ ਸਹਿ ਸੁਭਾਏ। ਨਾਮ ਨਿਰੰਜਨ ਅਗਮ ਅਗੋਚਰ, ਸਤਿਗੁਰ ਦੀਆ ਬੁਝਾਏ। ਤਿਨ ਮਿਲਿਆ ਮਲ ਸਭ ਜਾਏ, ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਮਿਲਿਆ ਸਾਰੀਆਂ ਮੈਲਾਂ ਜਾਂਦੀਆਂ ਰਹਿੰਦੀਆਂ ਹਨ। ਸੱਚਾ ਸਰ ਨਾਏ, ਤੇ ਉਹ ਗੁਰਮੁਖ ਗੁਰੂ ਪਿਆਰੇ ਮਹਾਰਾਜ ਕਹਿੰਦੇ ਸੱਚੇ ਸਤਸੰਗ ਰੂਪੀ ਸਰੋਵਰ ਦੇ ਵਿੱਚ ਨਹਾਉਣਾ ਕਰਦੇ ਹਨ, ਇਸ਼ਨਾਨ ਕਰਨਾ ਕਰਦੇ ਹਨ। ਸੱਚਾ ਸਹਿਜ ਸੁਭਾਏ, ਤੇ ਸੱਚੇ ਪਰਮੇਸ਼ਰ ਦੇ ਸਹਿਜ ਪ੍ਰੇਮ ਦੇ ਸਦਕਾ ਮਹਾਰਾਜ ਕਹਿੰਦੇ ਉਹਦੇ ਵਿੱਚ ਹੀ ਲੀਨ ਹੁੰਦੇ ਹਨ। ਕਹਿੰਦੇ ਨਾਮ ਨਿਰੰਜਨ ਅਗਮ ਅਗੋਚਰ, ਸਤਿਗੁਰ ਦੀਆ ਬੁਝਾਏ। ਤੇ ਨਿਰੰਜਨ ਅਰਥਾਤ ਮਾਇਆ ਰਹਿਤ ਪਰਮੇਸ਼ਰ ਦਾ ਨਾਮ, ਕਿਹੜੇ ਪਰਮੇਸ਼ਰ ਦਾ? ਜਿਹੜਾ ਮਨ ਬੁੱਧੀ ਕਰਕੇ ਅਪਹੁੰਚ ਭਾਵ ਅਗਮ ਹੈ ਅਤੇ ਅਗੋਚਰ ਭਾਵ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ ਜਿਹੜਾ, ਸਤਿਗੁਰ ਦੀਆ ਬੁਝਾਏ। ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਉਸ ਪਰਮੇਸ਼ਰ ਔਰ ਉਹਨਾਂ ਦੇ ਨਾਮ ਦੀ ਸੋਝੀ ਬਖਸ਼ੀ ਹੈ। ਮਹਾਰਾਜ ਕਹਿੰਦੇ ਅਨਦਿਨ ਭਗਤ ਕਰਹਿ ਰੰਗ ਰਾਤੇ, ਨਾਨਕ ਸੱਚ ਸਮਾਏ।
ਜਿਨੀ ਸਚੜਾ ਸੱਚ ਧਿਆਇਆ ਹਉ ਤਿਨ ਕੈ ਲਾਗਉ ਪਾਏ। ਅਨਦਿਨ ਭਗਤ ਕਰਹਿ ਰੰਗ ਰਾਤੇ, ਤੇ ਰਾਤ ਦਿਨ ਗੁਰਮੁਖ ਗੁਰੂ ਪਿਆਰੇ ਉਸ ਹਰੀ ਪਰਮੇਸ਼ਰ ਦੇ ਰੰਗ 'ਚ ਰੰਗੇ ਹੋਏ, ਪ੍ਰੇਮ 'ਚ ਭਿੱਜੇ ਹੋਏ, ਉਹਦੀ ਭਗਤੀ ਕਰਨੀ ਕਰਦੇ ਹਨ। ਨਾਨਕ ਸੱਚ ਸਮਾਏ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਸੱਚ ਦੇ ਵਿੱਚ ਸਮਾ ਕੇ, ਸੱਚ ਦੇ ਵਿੱਚ ਗਵਾਚ ਕੇ, ਲੀਨ ਹੋ ਕੇ ਉਹ ਹਰੀ ਪਰਮੇਸ਼ਰ ਦੀ ਭਗਤੀ ਕਰਨੀ ਕਰਦੇ ਹਨ। ਕਹਿੰਦੇ, ਜਿਨੀ ਸਚੜਾ ਸੱਚ ਧਿਆਇਆ ਹਉ ਤਿਨ ਕੈ ਲਾਗਉ ਪਾਏ। ਤੇ ਜਿਨ੍ਹਾਂ ਨੇ ਵੀ ਉਸ ਸਤ ਸਰੂਪ ਪਰਮੇਸ਼ਰ ਨੂੰ ਸੱਚ ਕਰਕੇ ਧਿਆਉਣਾ ਕੀਤਾ ਹੈ, ਮੈਂ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਪੈਰੀਂ ਪਵਾਂ। ਮਹਾਰਾਜ ਕਹਿੰਦੇ ਚਰਨੀਂ ਲੱਗਣਾ ਕਰਾਂ। ਕਹਿੰਦੇ, ਅਨਦਿਨ ਭਗਤ ਕਰਹਿ ਰੰਗ ਰਾਤੇ, ਨਾਨਕ ਸੱਚ ਸਮਾਏ। ਜਿਨੀ ਸਚੜਾ ਸੱਚ ਧਿਆਇਆ ਹਉ ਤਿਨ ਕੈ ਲਾਗਉ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।